ਜਦੋਂ ਅਸੀਂ ਅਰਦਾਸ ਕਰਨੇ, ਪਹਿਲੀ ਪੌੜੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹੈ ਨਾ ਜੀ। ਪੰਥ ਨੇ ਬੜੇ ਸੋਚ ਕੇ ਸ਼ਬਦ ਲਿਖਿਆ। ਫਿਰ ਮੇਰੀ ਬੇਨਤੀ, ਚਲੋ ਇਹ ਸਾਰੇ ਅਸੀਂ ਪੜ੍ਹਦੇ ਹਾਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਸਾਹਿਬ ਜੀ ਨੂੰ ਮੈਂ ਧਿਆਉਂਦਾ ਹਾਂ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੈ ਹੋਈ ਸਹਾਇ। ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ, ਉਹਨਾਂ ਤੋਂ ਸਹਾਇਤਾ ਮੰਗ ਰਹੇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਗੁਰੂ ਅੰਗਦ ਦੇਵ ਜੀ, ਧੰਨ ਗੁਰੂ ਅਮਰ ਵਾਹਿਗੁਰੂ ਜੀ, ਇਹ ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ, ਇਹ ਸ਼ਬਦ ਵਰਤਦਿਆਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੈ ਹੋਈ ਸਹਾਇ। ਪਹਿਲਾ ਧਿਆਏ, ਫਿਰ ਸਹਾਇ, ਫਿਰ ਅਰਜਨ ਹਰਗੋਬਿੰਦ ਨੂੰ ਸਿਮਰਉ, ਮੈਂ ਸਿਮਰਨਾ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਲੜੀ ਇੱਕ ਰੱਖੀ ਨਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਫਿਰ ਪੰਥ ਨੇ, ਯਾਦ ਰੱਖਿਓ, ਅਗਲੀ ਸਤਰ ਪੰਥ ਨੇ ਲਿਖੀ ਹੈ ਜਦੋਂ ਅਰਦਾਸ ਬਣਾਈ, ਦਸਵੇਂ ਪਾਤਸ਼ਾਹ, ਦਸਵਾਂ ਪਾਤਸ਼ਾਹ। ਇਹ ਮੇਰੀ ਬੇਨਤੀ ਹੈ ਕਿਉਂਕਿ ਕਈ ਸਿੰਘ ਕਹਿੰਦੇ ਆ ਵੀ ਦਸਵੇਂ ਪਾਤਸ਼ਾਹ ਕਹਿੰਦੇ ਆ, ਅਦਬ ਨਾਲ ਆਉਂਦਾ, ਪਰ ਇਹ ਮੇਰੀ ਅਰਜ਼ ਹੈ, ਇਸ ਪੰਥ ਨੇ ਬਣਾਇਆ ਹੈ। ਇਹ ਇਹ ਜੇ ਕਹੀਏ ਵੀ ਗੁਰਬਾਣੀ ਨਹੀਂ, ਉਹਨਾਂ ਜੋੜ ਦਿੱਤਾ ਨਾਲ ਦਸਵੇਂ ਪਾਤਸ਼ਾਹ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਯਾਦ ਰੱਖਿਓ, ਇੱਥੇ ਪਹਿਲੀ ਵਾਰੀ ਸ਼ਬਦ ਆਇਆ ਸਿੰਘ ਸਾਹਿਬ ਜੀ। ਸਿੰਘਾਂ ਦਾ ਸਾਹਿਬ ਕੇਵਲ ਗੁਰੂ ਗੋਬਿੰਦ ਸਿੰਘ ਹੈ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਮੈਂ ਆਰੰਭ ਚ ਕਿਹਾ ਗੁਰੂ ਜੋਤ ਪਰਮਾਤਮਾ ਗੁਰੂ ਨਾਨਕ ਸਾਹਿਬ ਦੇ ਰੂਪ ਚ ਪ੍ਰਗਟ ਹੋਇਆ। ਹੁਣ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਨੇ ਆ, ਫਿਰ ਸਾਡੀ ਇਤਿਹਾਸ ਅਰਦਾਸ ਕਹਿੰਦੀ ਦਸਾਂ ਪਾਤਸ਼ਾਹੀਆਂ ਦੀ ਜੋਤ, ਸਰੀਰ ਨਹੀਂ ਕਿਹਾ। ਇਹ ਵੀ ਆਉਣ ਵਾਲੇ ਦਿਨਾਂ 'ਚ ਮੈਂ ਵਾਚਾਂਗਾ, ਮੈਂ ਅਸ਼ਰਧਾ 'ਚ ਨਹੀਂ ਗੱਲ ਕਹਾਂਗਾ। ਉੱਥੇ ਦਸਾਂ ਪਾਤਸ਼ਾਹੀਆਂ ਦੀ ਜੋਤ, ਜਿਹੜੀ ਜੋਤ ਉਹ ਸਰੀਰ 'ਚ ਵਰਤਦੀ ਸੀ। ਗੁਰਮੁਖੋ, ਅਸੀਂ ਕਹਿੰਦੇ ਹਾਂ ਸਿੱਖ ਸਰੀਰ ਨੂੰ ਨਹੀਂ ਮੰਨਦਾ, ਝੂਠ ਬੋਲਦੇ ਆ। ਮੈਨੂੰ ਮੈਂ ਮੈਂ ਆਪਣੀ ਗੱਲ ਕਰ ਰਿਹਾ। ਜਦੋਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਨੇ, ਉਦੋਂ ਜੋਤ ਗੁਰੂ ਗ੍ਰੰਥ ਸਾਹਿਬ ਕੋਲ ਹੈ ਤੇ ਜੁਗਤੀ ਪੰਥ ਦੇ ਕੋਲ ਹੈ। ਫਿਰ ਅਰਜ਼ ਹੈ, ਪੰਜ ਪਿਆਰੇ ਸਰੀਰ ਨੂੰ ਤਾਂ ਸਰੀਰ ਹੀ ਸੰਬੋਧਨ ਕਰੂਗਾ। ਕੱਲਾ ਕੋਈ ਬੰਦਾ, ਇਕੱਲਾ ਕੋਈ ਬੰਦਾ ਸਿੱਖਾਂ 'ਚ ਅੰਮ੍ਰਿਤ ਨਹੀਂ ਦੇ ਸਕਦਾ। ਸਿਰਫ ਪੰਜ ਪਿਆਰੇ, ਪੰਜ ਪਿਆਰੇ ਵੀ ਤਾਂ ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤਾਂ। ਉਂਝ ਤੁਸੀਂ ਅੱਗੇ ਜਾ ਸਕਦੇ ਹੋ, ਪੰਜ ਸਿੰਘ ਅੱਗੇ ਲੱਗ ਸਕਦੇ ਆ ਮਹਾਰਾਜ ਦੇ, ਜਾਣੇ ਆਪਾਂ, ਪਰ ਖੰਡੇ ਬਾਟੇ ਦਾ ਅੰਮ੍ਰਿਤ ਜੇ ਗੁਰੂ ਗ੍ਰੰਥ ਸਾਹਿਬ ਹੈ, ਕਿਉਂਕਿ ਜੋਤ ਤੇ ਜੁਗਤ ਇਕੱਠੇ ਹੋਣਗੇ ਤੇ ਪੰਥ ਅੱਗੇ ਚੱਲੇਗਾ। ਜੋਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੋਲ ਹੈ, ਜੁਗਤ ਸਤਿਗੁਰਾਂ ਨੇ ਪੰਜਾਂ ਪਿਆਰਿਆਂ ਨੂੰ ਦਿੱਤੀ ਹੈ। ਅੱਜ ਅਸੀਂ ਪ੍ਰਕਾਸ਼ ਕਰ ਦਿੰਨੇ ਆ, ਮੈਨੂੰ ਬਖਸ਼ ਦਿਆ ਜੇ, ਬੇਅਦਬੀਆਂ ਚ ਹੁੰਦੀਆਂ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਗ੍ਰੰਥ ਤਾਂ ਮੰਨ ਰਹੇ ਹਾਂ, ਪਰ ਪੰਥ ਨੂੰ ਕਿਹੜਾ ਮੰਨ ਰਿਹਾ ਜੀ? ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਪੰਜ ਸਿੰਘ ਵੀ ਹਜ਼ੂਰੀ ਵਿੱਚ ਹੋਣੇ ਚਾਹੀਦੇ ਆ। ਪਰ ਕਈ ਥਾਵਾਂ ਤੁਸੀਂ ਦੇਖੋ ਜਿੱਥੇ ਨਹੀਂ ਮਰਿਆਦਾ 'ਚ ਹੈ ਕਿ ਜੇ ਨਹੀਂ ਪਾਠ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਦਾ ਸੁੱਖ ਆਸਨ ਕਰ ਸਕਨੇ ਆ। ਫਿਰ ਅਰਜ਼ ਹੈ, ਇਹਨੂੰ ਸ਼ਰਧਾ 'ਚ ਨਾ ਲਿਜਾਇਓ। ਮੈਂ ਤਾਂ ਬਾਹਰ ਤੁਰਿਆ ਫਿਰਨਾ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ। ਕਈ ਸੰਪਰਦਾਵਾਂ ਐਸੀਆਂ ਮੈਂ ਦੇਖੀਆਂ ਜਿਹੜੇ ਸੰਧਿਆ ਵੇਲੇ ਦੁਬਾਰਾ ਪ੍ਰਕਾਸ਼ ਕਰਦੇ ਆ ਕਿ ਜੇ ਸਮਰੱਥ ਸਤਿਗੁਰੂ ਨੇ ਫਿਰ ਉਹ ਹਜ਼ੂਰੀ ਵਿੱਚ ਜੇ ਉਹਦਾ ਪ੍ਰਕਾਸ਼ ਹੈ ਤੇ ਸਿੱਖ ਦਾ ਹੋਣਾ ਵੀ ਜ਼ਰੂਰੀ ਹੈ। ਫਿਰ ਮੇਰੀ ਅਰਜ਼ ਹੈ, ਪਰ ਆਪਾਂ ਇਸ ਵਿਸ਼ੇ ਤੇ ਨਹੀਂ ਗੱਲ ਕਰ ਰਹੇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਹੈ। ਗੁਰਮੁਖੋ, ਮੈਂ ਆਵਾਂਗਾ ਉਸੇ ਵਿਸ਼ੇ ਤੇ ਜੋ ਭਾਈ ਸਾਹਿਬ ਕਹਿ ਕੇ ਗਏ, ਕਿਉਂਕਿ ਇਹ ਸ਼ੁਰੂਆਤ ਹੈ। ਤੇ ਗੱਲ ਹੋਰ, ਉੱਥੇ ਮੈਂ ਕਥਾ ਕਰਦੇ ਤੇ ਕਿਹਾ ਦਰਸ਼ਨ ਦੀਦਾਰ ਨਹੀਂ, ਉੱਥੇ ਪਾਠ ਦੀਦਾਰ ਹੈ। ਮੈਂ ਆਇਆ, ਮੱਥਾ ਟੇਕਿਆ, ਰੁਮਾਲਾ ਸਾਹਿਬ ਚੁੱਕਿਆ, ਮਹਾਰਾਜ ਦੇ ਦਰਸ਼ਨ ਕੀਤੇ। ਵਾਹਿਗੁਰੂ, ਇਹ ਗੱਲ ਮਾੜੀ ਨਹੀਂ, ਸਿੱਖ ਦੀ ਭਾਵਨਾ ਹੈ ਨਾ। ਪਰ ਜੇ ਅਸਲੀ ਦੀਦਾਰ ਕਰਨੇ ਨੇ ਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ, ਜੇ ਕਰ ਨਹੀਂ ਸਕਦਾ ਤੇ ਪਾਠ ਸੁਣ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇਗਾ ਉਸ ਦਿਨ ਗੁਰੂ ਗ੍ਰੰਥ ਸਾਹਿਬ ਦੇ ਦੀਦਾਰ ਹੋਣਗੇ। ਉੱਥੇ ਸਾਡੇ ਬਜ਼ੁਰਗਾਂ ਨੇ ਦੀਦਾਰ, ਦਰਸ਼ਨ ਦੀਦਾਰ ਨਹੀਂ ਲਿਖਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਮੈਂ ਆਪ ਨੂੰ ਬੇਨਤੀ ਕਰਾਂਗਾ, ਜੋਤ ਇੱਕ ਹੈ। ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕਰਨੀ ਮੈਂ ਗੁਰੂ ਨਾਨਕ ਸਾਹਿਬ ਜੀ ਤੋਂ। ਬਾਣੀ 'ਚ ਸਿੱਖ ਸ਼ਬਦ, ਗੁਰਸਿੱਖ ਸ਼ਬਦ, ਗੁਰਮੁਖ ਸ਼ਬਦ, ਭਗਤ ਸ਼ਬਦ, ਸੰਤ ਸ਼ਬਦ, ਸਾਧ ਸ਼ਬਦ, ਜਨ ਸ਼ਬਦ, ਹਰ ਜਨ ਸ਼ਬਦ, ਸਾਰੇ ਸ਼ਬਦ ਸਤਿਗੁਰਾਂ ਨੇ ਵਰਤੇ। ਪਰ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਮਨੁੱਖਤਾ ਦੀ ਗੋਲ ਕੀ ਮਿਥਿਆ, ਮੰਜ਼ਿਲ ਕੀ ਹੈ ਸਾਡੀ। ਫਿਰ ਅਰਜ਼ ਹੈ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਮਨੁੱਖਤਾ ਦੀ ਮੈਂ ਕਹਿ ਰਿਹਾ, ਸਿੱਖ ਦੇ ਘਰ ਜੰਮ ਕੇ ਕੱਲਾ ਸਿੱਖ ਨਹੀਂ, ਜਿੱਦਣ ਗੁਰੂ ਗੋਬਿੰਦ ਸਿੰਘ ਦੇ ਘਰ ਜੰਮਦਾ ਸਿੱਖ ਉਦਣ ਹੀ ਬਣਦਾ ਹੈ। ਸਿੱਖ ਦੇ ਘਰ ਜੰਮ ਕੇ ਭਾਵੇਂ ਮੈਂ ਕਹੀ ਜਾ ਮੈਂ ਸਿੱਖ ਹਾਂ, ਭਾਵੇਂ ਮੈਂ ਬਾਣੀ ਨਹੀਂ ਪੜ੍ਹ ਰਿਹਾ, ਸਿਮਰਨ ਨਹੀਂ ਕਰ, ਉਹ ਇੱਕ ਧੜਾ ਹੈ, ਯਾਦ ਰੱਖਿਓ, ਉਹ ਇੱਕ ਧੜੇ ਦੇ ਰੂਪ ਚ ਅਰਥ ਹੋ ਰਹੇ ਨੇ। ਇਹ ਸਿੱਖ ਕਮਿਊਨਿਟੀ ਦੇ ਰੂਪ ਚ ਜੇ ਰੂਹਾਨੀਅਤ ਦੇ ਅਰਥ ਕਰਾਂਗੇ ਸਿੱਖ, ਇਹ ਉਹ ਕਈ ਵਾਰੀ ਕਹਿ, ਮੈਨੂੰ ਯਾਦ ਮੈਂ ਇੱਕ ਵਾਰੀ ਇੱਥੇ ਕਿਹਾ, ਕਵੀ ਦਰਬਾਰ ਸੀ ਜੀ, ਤੇ ਇੱਕ ਮੁਸਲਮਾਨ ਵੀਰ ਨੇ ਕਵਿਤਾ ਕਹੀ, ਕਮਾਲ ਕਰ ਦਿੱਤੀ, ਇੰਨੀ ਸੰਗਤ ਇਮੋਸ਼ਨਲ ਹੋਈ ਜੀ, ਰਹਿ ਰੱਬ ਦਾ ਨਾਂ। ਉਹਨੇ ਤੁਰਦਿਆਂ ਤੁਰਦਿਆਂ ਕਿਹਾ, ਸੰਗਤ ਜੀ ਮੇਰੀ ਅਰਦਾਸ ਕਰਿਓ, ਅਗਲਾ ਜਨਮ ਮੇਰਾ ਸਿੱਖਾਂ ਦੇ ਘਰ ਚ ਹੋਵੇ। ਸੰਗਤ ਚ ਜੈਕਾਰੇ ਛੱਡਣ ਲੱਗ ਪਏ, ਕਿਉਂਕਿ ਆਪਾਂ ਇਮੋਸ਼ਨਲ ਬੜੀ ਛੇਤੀ ਹੁੰਦੇ ਆ ਨਾ।
ਸਭ ਤੋਂ ਵੱਧ ਭੋਲੇ ਆਪਾਂ ਵਾਂ। ਪਹਿਲਾਂ ਕਈ ਕਈ ਸਾਲ ਜੇਬਾਂ ਕਟਾਉਂਦੇ ਹਾਂ, ਪਰਤ ਕੇ ਉਹਨਾਂ ਦੀ ਨਿੰਦਿਆ ਕਰਨੀ। ਇਸ ਤਰ੍ਹਾਂ ਹੀ ਹੈ ਨਾ ਜੀ। ਤੇ ਜੇ ਆਪਾਂ ਪਹਿਲਾਂ ਹੀ ਸੁਚੇਤ ਹੋ ਕੇ ਚੱਲੀਏ ਤੇ ਗੁਰੂ ਸ਼ਬਦ ਦੀ ਰੋਸ਼ਨੀ 'ਚ ਚੱਲੀਏ। ਉਹਨਾਂ ਕਿਹਾ ਜੀ ਸੰਗਤ ਜੀ, ਮੇਰੇ ਲਈ ਅਰਦਾਸ ਕਰੋ, ਮੇਰਾ ਅਗਲਾ ਜਨਮ ਖਾਲਸੇ ਸਿੱਖਾਂ ਦੇ ਘਰ ਹੋਵੇ। ਸੱਚ ਜੈਕਾਰੇ ਸ਼ੁਰੂ ਹੋ ਗਏ। ਸੈਕਟਰੀ ਬੜਾ ਸਿਆਣਾ ਸੀ, ਉਹਨੇ ਕਿਹਾ ਜੀ ਕਮਾਲ ਕਰ ਦਿੱਤੀ ਤੁਸੀਂ। ਤੇ ਕਹਿਣ ਲੱਗੇ ਸਾਹਿਬ ਜੀ, ਕਵੀ ਸਾਹਿਬ ਜੀ, ਅਗਲੇ ਜਨਮ ਦੀ ਕੋਈ ਵੇਟ ਕਰਨ ਦੀ ਲੋੜ ਨਹੀਂ, ਸਵੇਰੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਕਕਾਰ ਲਵੋ, ਕੈਸ਼ਾਰਾ ਪਾਓ, ਗਾਤਰੇ ਕਿਰਪਾਨ ਪਾਓ, ਕੇਸ ਰੱਖ ਲੋਗੇ, ਕੰਘਾ ਸਿਰ 'ਚ ਰੱਖੋ, ਕਿਉਂਕਿ ਸਿੱਖ ਦੇ ਘਰ ਜਨਮ ਲੈਣ ਨਾਲ ਸਿੱਖ ਨਹੀਂ ਬਣਦਾ। ਕਮਿਊਨਿਟੀ ਪਿੱਛੋਂ ਮੁਸਲਮਾਨ ਹੋਵੇ, ਹਿੰਦੂ ਹੋਵੇ, ਜਦੋਂ ਅੰਮ੍ਰਿਤ ਦੀ ਦਾਤ ਲੈ ਜਾਂਦਾ ਉਦਣ ਹੀ ਉਹ ਸਿੱਖ ਦੇ ਘਰ ਜਨਮ ਲੈਂਦਾ। ਉਹਨਾਂ ਸ਼ਬਦ ਕਿਹਾ ਕਿ ਤੁਸੀਂ ਅਗਲੇ ਜਨਮ ਦੀ ਇੰਤਜ਼ਾਰ ਮਤ ਕਰੋ, ਤੁਸੀਂ ਅੱਜ ਤਿਆਰ ਹੋਵੋ, ਸਵੇਰੇ ਅੰਮ੍ਰਿਤ ਦੀ ਦਾਤ ਲਓ। ਇਸ ਕਰਕੇ ਮੈਂ ਬੇਨਤੀ ਕਰਾਂਗਾ ਵੀ ਇਹ ਰੌਲਾ ਪਾਣਾ ਸਿੱਖ ਦੇ ਘਰ ਨਹੀਂ ਪਿਆਰਿਓ, ਸਿੱਖ ਦੇ ਘਰ ਜਨਮ ਲੈ ਕੇ ਸਿੱਖ ਨਹੀਂ ਬਣਦਾ, ਗੁਰੂ ਗੋਬਿੰਦ ਸਿੰਘ ਦੇ ਘਰ ਜਨਮ ਲੈ ਕੇ ਸਿੱਖ ਬਣਦਾ। ਸਤਿਗੁਰੂ ਕੈ ਜਨਮੈ ਗਵਨ ਮਿਟਾਇਆ, ਜਿੱਦਣ ਗੁਰੂ ਦੇ ਘਰ ਜਨਮ ਲਿਆ। ਹੁਣ ਜਿਹੜੀ ਮੈਂ ਵਿਆਖਿਆ ਕੀਤੀ ਨਾ ਵੀ ਪੱਚੀ ਸਾਲ ਵੱਡਾ, ਪੱਚੀ ਸਾਲ ਛੋਟਾ, ਕਿਉਂਕਿ ਉੱਥੇ ਸਰੀਰ ਦੇ ਤਾਂ ਗੱਲ ਹੀ ਨਹੀਂ। ਉੱਥੇ ਜਿਸ ਦਿਨ ਗੁਰੂ ਅਮਰਦਾਸ ਗੁਰੂ ਅੰਗਦ ਦੇਵ ਦੇ ਘਰ ਚ ਆਏ, ਉਸ ਦਿਨ ਉਹਨਾਂ ਦਾ ਜਨਮ ਹੋਇਆ ਹੈ, ਤਾਂ ਉਹ ਪੁੱਤਰ ਤੇ ਪੋਤਰੇ ਨੇ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਸਾਡੀ ਮੰਜ਼ਿਲ ਕੀ ਮਿੱਥੀ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਕਿਹਾ। ਸਭ ਤੋਂ ਪਹਿਲਾ ਸ਼ਬਦ ਹਜ਼ੂਰ ਨੇ ਵਰਤਿਆ ਸਚਿਆਰ।